ਤੀਹ ਸਾਲ ਹੋ ਗਿਆ, ਸਰਕਾਰਾਂ ਤੋਂ ਸਾਨੂੰ ਕੋਈ ਆਸ ਨਹੀਂ ਵੀ ਇਨਸਾਫ ਮਿਲੂਗਾ, ਤੇ ਫਿਰ ਯਾਤਰਾ ਕੱਢਣ ਦਾ ਆਪਾਂ ਨੂੰ ਲਾਭ ਕੀ ਹੋਊਗਾ?
ਸਿੱਖ ਪੰਥ ਦੇ ਜਿਹੜੇ ਲੋਕ ਸੁੱਤੇ ਨੇ, ਉਹਨਾਂ ਦੀ ਅੱਖਾਂ ਖੁੱਲ੍ਹ ਜਾਣਗੀਆਂ, ਉਹਨਾਂ ਨੂੰ ਪਤਾ ਲੱਗੇਗਾ, ਜਾਗਰੂਕਤਾ ਆਊਗੀ, ਆਉਣ ਵਾਲੀ ਪੀੜ੍ਹੀ ਨੂੰ ਜਾਗਰੂਕਤਾ ਆਊਗੀ ਵੀ ਸਾਡੇ ਨਾਲ ਇੰਝ ਹੋਇਆ ਤੇ ਆਹ ਕੁਛ ਹੋ ਰਿਹਾ ਹੋਇਆ ਵਾ, ਇਹਦੇ ਇਨਸਾਫ ਲਈ ਆਹ ਕੁਛ ਅਸੀਂ ਕਰਨਾ ਵਾ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ, ਆਉਣ ਵਾਲੀਆਂ ਨਸਲਾਂ ਸਾਨੂੰ ਇਹ ਨਾ ਕਹਿ ਸਕਣਗੀਆਂ ਕਿ ਤੁਸੀਂ ਕੀ ਕੀਤਾ ਸੀ।
ਹੂੰ ਹੂੰ ਜੀ ਹੂੰ ਹੂੰ ਇੰਨੀ ਉਮਰ ਹੋ ਗਈ, ਤੁਸੀਂ ਥੱਕਦੇ ਨਹੀਂ ਤੁਰਦੇ ਤੁਰਦੇ?
ਬਿਲਕੁਲ ਜੀ, ਮੈਂ ਸਤਾਹਠ ਸਾਲ ਦੀ ਹਾਂ, ਮੈਂ ਬਿਲਕੁਲ ਨਹੀਂ ਥੱਕਦੀ, ਬਿਲਕੁਲ ਨਹੀਂ ਥੱਕਦੀ, ਉਹੀ ਜਜ਼ਬਾ।
ਜੀ। ਬਿਲਕੁਲ ਨਹੀਂ ਥੱਕਦੇ। ਅੱਜ ਵੀ ਜਜ਼ਬਾ ਉਹੀ ਹੈ। ਉਹਨਾਂ ਮਾਤਾਵਾਂ ਨੂੰ ਜਿਹੜੀਆਂ ਮਾਤਾਵਾਂ ਅੱਜ ਵੀ ਘਰ ਬੈਠੀਆਂ ਨੇ, ਉਹਨਾਂ ਨੂੰ ਮੈਸੇਜ ਦਿਓ ਇੱਕ।
ਹਾਂ ਬਿਲਕੁਲ। ਉਹਨਾਂ 'ਚ ਵੀ ਵੇਖੋ ਜੀ, ਜਿਹੜੀਆਂ ਬੀਬੀਆਂ, ਮੈਂ ਹੱਥ ਜੋੜ ਕੇ ਬੇਨਤੀ ਕਰਦੀ ਇਹਨਾਂ ਨੂੰ ਵੀ ਆਓ ਬਾਹਰ ਨਿਕਲੋ ਤੇ ਆਪਣਾ ਜਿਹੜਾ ਤੁਹਾਡੇ ਨਾਲ ਬੇਇਨਸਾਫੀ ਹੋਈ ਉਹਨਾਂ ਦੇ ਇਨਸਾਫ ਲਈਏ ਤੇ ਮੋਢੇ ਨਾਲ ਮੋਢਾ ਜੋੜ ਕੇ ਸਾਡੇ ਨਾਲ ਚੱਲੋ।
ਹੂੰ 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 ਹੂੰ
ਕਿ ਜਿਸ ਦਿਨ ਪਹਿਲੀ ਵਾਰ ਸੂਰਜ ਡੁੱਬਣ ਲੱਗਾ ਨਾ, ਤੇ ਦੇਸ਼ ਦੇ ਵਿੱਚ ਹਾਹਾਕਾਰ ਮੱਚ ਗਈ ਵੀ ਹਨੇਰਾ ਆ ਰਿਹਾ ਤੇ ਕੀ ਹੋਵੇਗਾ।
ਹੂੰ ਬਿਲਕੁਲ ਹੂੰ
ਸੂਰਜ ਢਲਿਆ, ਹਨੇਰਾ ਹੋਇਆ, ਹਰੇ ਹਨੇਰੇ ਨੇ ਆਪਣਾ ਪੂਰਾ ਪ੍ਰਤਾਪ ਕੀਤਾ।
ਜੀ ਹੂੰ ਹੂੰ
ਉਸ ਸਮੇਂ ਇੱਕ ਕੁੱਲੀ ਦੇ ਵਿੱਚੋਂ ਛੋਟੀ ਜਿਹੀ ਲਾਟ ਦੀਵੇ ਦੀ ਜਗਾਈ ਵਿਖਾਲੀ ਦਿੱਤੀ।
ਜੀ
ਉਸ ਲਾਟ ਨੇ ਲਾਗੇ ਲਾਗੇ ਆਪਣੇ ਹਨੇਰਾ ਪੂਰਾ ਖਤਮ ਹੀ ਕਰਤਾ।
ਬਿਲਕੁਲ।
ਔਰ ਇਹ ਹੁਕਮ ਕੀਤਾ ਹੋਵੇ ਮਾਨੋ ਵੀ ਹਨੇਰਾ ਭਾਵੇਂ ਕਿੰਨੇ ਵੀ ਜੋਬਨ ਤੇ ਹੋਵੇ, ਪਰ ਮੇਰੇ ਕੋਲੇ ਹਨੇਰਾ ਆ ਕੇ ਪ੍ਰਭਾਵ ਨਹੀਂ ਛੱਡ ਸਕਦਾ, ਮੇਰੇ ਕੋਲੇ ਚਾਨਣ ਹੈ।
ਹੂੰ ਹੂੰ
ਇਹ ਭਾਈ ਵਡਾਲਾ ਜੀ ਦਾ ਕੋਈ ਆਪਣਾ ਪਰਸਨਲ ਜਿਹੜਾ ਇਹ ਮਾਰਚ ਨਹੀਂ ਆ।
ਹੂੰ
ਇਹ ਮਾਰਚ ਬੀਬੀ ਪਰਮਜੀਤ ਕੌਰ ਜੀ ਖਾਲੜਾ ਜਿਹੜੇ ਨੇ, ਉਹਨਾਂ ਦੀ ਪਰਮਿਸ਼ਨ ਦੇ ਨਾਲ, ਉਹਨਾਂ ਦੇ ਸਹਿਯੋਗ ਦੇ ਨਾਲ ਔਰ ਪੂਰੀ ਜਿਹੜੀ ਗੁਰ ਜਿਹੜੀਆਂ ਪੰਥਕ ਧਿਰਾਂ ਨੇ ਉਹਨਾਂ ਦੇ ਨਾਲ ਵਿਚਾਰ ਕਰਕੇ ਇਹ ਭਾਈ ਜਸਵੰਤ ਸਿੰਘ ਜੀ ਖਾਲੜਾ ਦੀ ਸ਼ਹਾਦਤ ਨੂੰ ਨਤਮਸਤਕ ਹੋਣ ਵਾਸਤੇ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਔਰ ਹਕੂਮਤ ਨੂੰ ਹੁਲਾਰਾ ਦੇਣ ਵਾਸਤੇ ਕਿ ਹਕੂਮਤ ਕਿਤੇ ਬੇਸ਼ੱਕ ਅੱਜ ਇਹ ਨਾ ਸੋਚੇ ਵੀ ਪਚਾਨਵੇਂ ਤੋਂ ਦੋ ਹਜ਼ਾਰ ਪੰਜੀ ਆ ਚੱਲਿਆ ਤੇ ਭਾਈ ਜਸਵੰਤ ਸਿੰਘ ਨੂੰ ਲੋਕ ਭੁੱਲ ਗਏ ਹੋਣਗੇ, ਨਹੀਂ।
ਹੂੰ ਪਿੱਛੇ ਜੀ ਹੂੰ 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 ਸੰਗਤ ਜੀ, ਬਾਣੀ ਅਖੰਡ ਬਾਣੀ ਦੇ ਨਾਲ ਜੁੜੇ ਹੋ ਤੇ ਇੱਕ ਤਸਵੀਰਾਂ ਤੁਹਾਡੀ ਸਕਰੀਨ ਤੇ ਚੱਲ ਰਹੀਆਂ ਹੋਣਗੀਆਂ ਕਿ ਇਨਸਾਫ ਯਾਤਰਾ ਕੱਢੀ ਜਾ ਰਹੀ ਹੈ ਸਰਦਾਰ ਜਸਵੰਤ ਸਿੰਘ ਖਾਲੜਾ ਜੀ ਵਾਸਤੇ। ਸਰਦਾਰ ਜਸਵੰਤ ਸਿੰਘ ਖਾਲੜਾ ਜੀ ਉਹ ਯੋਧਾ ਸੀਗਾ ਜਿਸ ਨੇ ਪੱਚੀ ਹਜ਼ਾਰ ਲਾਸ਼ਾਂ ਦਾ ਵਾਰਸ ਬਣਿਆ। ਲਾਸ਼ਾਂ ਦਾ ਵਾਰਸ ਇੱਕ ਦਿਨ ਖੁਦ ਲਾਸ਼ ਬਣ ਕੇ ਰਹਿ ਗਿਆ, ਪਰ ਅਜੇ ਤੱਕ ਸਮੇਂ ਦੀਆਂ ਸਰਕਾਰਾਂ ਵੱਲੋਂ ਇਨਸਾਫ ਨਹੀਂ ਮਿਲਿਆ। ਸਾਡੀਆਂ ਮਾਤਾਵਾਂ ਤੁਸੀਂ ਦੇਖ ਸਕਦੇ ਹੋ ਕਿ ਲਗਭਗ ਅੱਸੀ ਪਚਾਸੀ ਦੀ ਉਮਰ ਦੇ ਵਿੱਚ ਉਹਨਾਂ ਵਾਸਤੇ ਇਨਸਾਫ ਦੀ ਮੰਗ ਕਰਨ ਵਾਸਤੇ ਅੱਜ ਖਾਲੜੇ ਨਗਰ ਉਹਨਾਂ ਦੇ ਜੱਦੀ ਪਿੰਡ ਤੋਂ ਸ਼ਹੀਦ ਬਾਬਾ ਦੀਪ ਸਿੰਘ ਪਹੂਵਿੰਡ ਸਾਹਿਬ, ਉਹਨਾਂ ਦੇ ਗੁਰਦੁਆਰਾ ਸਾਹਿਬ ਇਨਸਾਫ ਯਾਤਰਾ ਕੱਢੀ ਜਾ ਰਹੀ ਹੈ। ਗੱਲਬਾਤ ਕਰਾਉਣੇ ਸਿੱਧੀ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਹਾਂਜੀ, ਦੱਸੋ ਜੀ।
ਇੰਨੇ ਸਾਲ ਹੋ ਗਏ ਮਹਾਰਾਜ ਮਾਤਾ ਜੀ, ਅਜੇ ਤੱਕ ਇਨਸਾਫ ਮਿਲਿਆ ਨਹੀਂ। ਕੀ ਲੱਗਦਾ ਆਉਣ ਵਾਲੇ ਸਮੇਂ 'ਚ ਇਨਸਾਫ ਮਿਲਣ ਦੀ ਆਸ ਹੈ?
ਕਦੀ ਸਰਕਾਰਾਂ ਨੇ ਅੱਜ ਤੱਕ ਇਨਸਾਫ ਦਿੱਤਾ ਤੇ ਦੱਸੋ ਮੈਨੂੰ।
ਜੀ।
ਕਿੰਨੀਆਂ ਬੇਅਦਬੀਆਂ ਹੋਈਆਂ, ਅਕਾਲ ਤਖਤ ਤੇ ਹਮਲੇ ਹੋਏ, ਨਸਲ ਕੁਸ਼ੀ ਸਾਡੀ ਦਿੱਲੀ ਵਿੱਚ ਕੀਤੀ ਗਈ, ਲੱਖਾਂ ਬੱਚੇ ਸ਼ਹੀਦ ਕੀਤੇ ਗਏ, ਜਿਨ੍ਹਾਂ ਦੀ ਪੱਚੀ ਹਜ਼ਾਰ ਦੀ ਸ਼ਨਾਖਤ ਕੀਤੀ ਲਾਸ਼ਾਂ ਦੀ, ਤੇ ਖੁਦ ਲਾਸ਼ ਭਾਈ ਖਾਲੜਾ ਜੀ ਬਣ ਗਏ ਆਪ।
ਹੂੰ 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 ਜੀ।
ਠੀਕ ਹੈ, ਜੇ ਉਹ ਕਿਤੇ ਰਹਿੰਦੇ ਤੇ ਲੱਖਾਂ ਦੇ ਤਾਦਾਦ 'ਚ ਸ਼ਹੀਦ ਹੋਏ ਸੀ ਮੁੰਡੇ। ਉਹਨਾਂ ਦਿਨਾਂ 'ਚ ਗੁਰਦਾਸਪੁਰ ਤੇ amritsar ਜ਼ਿਲ੍ਹਿਆਂ 'ਚ ਬਰਾਤਾਂ ਨਹੀਂ ਸੀ ਚੜੀਆਂ,
ਜੀ ਜੀ।
ਲੜਕੇ ਸਾਰੇ ਤੇ ਮਾਰ ਦਿੱਤੇ ਸੀ ਉਹਨਾਂ ਨੇ, ਤੇ ਕਿੱਥੋਂ ਚੜ੍ਹਨੀਆਂ ਸੀ ਬਰਾਤਾਂ?
ਹੂੰ ਹੂੰ
ਉਹ ਇਸ ਤਰ੍ਹਾਂ ਫਿਰ ਸਾਡੇ ਭਾਈ ਸਾਹਿਬ ਭਾਈ ਬਲਦੇਵ ਸਿੰਘ ਵਡਾਲਾ ਨੇ ਜਦੋਂ ਭਾਈ ਗੁਰਦੇਵ ਸਿੰਘ ਕੌਂਕੇ ਦੀ ਸ਼ਹੀਦ ਸ਼ਹਾਦਤ ਦਾ ਪਤਾ ਲੱਗਾ ਵੀ ਆਹ ਇਸ ਤਰ੍ਹਾਂ ਹੋਇਆ ਸੀਗਾ, ਉਹਨਾਂ ਨੇ ਫਿਰ ਕਿਹਾ, ਵਿਚਾਰ ਕੀਤਾ ਸੰਗਤ 'ਚ ਵੀ ਆਪਾਂ ਨੂੰ ਇਹ ਇਨਸਾਫ ਯਾਤਰਾ ਕੱਢਣੀ ਚਾਹੀਦੀ ਹੈ, ਜਿਹੜੇ ਜਿਹੜੇ ਇਸ ਤਰ੍ਹਾਂ ਜਿਨ੍ਹਾਂ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ, ਉਸ ਇਨਸਾਫ 'ਚ ਅਸੀਂ ਅੱਜ ਦੂਸਰੀ ਯਾਤਰਾ ਸਾਡੀ ਇਹ ਚੱਲ ਰਹੀ ਹੈ।
ਹੂੰ ਜੀ। ਹੂੰ ਜੀ।
ਪਹਿਲੀ ਜਥੇਦਾਰ ਅਕਾਲ ਤਖਤ ਸਾਹਿਬ ਦੇ ਗੁਰਦੇਵ ਸਿੰਘ ਕੌਂਕੇ ਦੀ ਪਿੰਡ ਕਰਕੇ ਆਏ ਆ ਜੀ, ਹੁਣ ਅੱਜ ਜਸਵੰਤ ਸਿੰਘ ਖਾਲੜਾ ਦੀ ਕੀਤੀ ਆ।
ਹੂੰ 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 ਜੀ।
ਅਗਲਾ ਕੀ ਪ੍ਰੋਗਰਾਮ ਉਲੀਕਦੇ ਉਹ ਤੇ ਉਹਨਾਂ ਨੂੰ ਪਤਾ ਹੋਏਗਾ।
ਜੀ।
ਠੀਕ ਆ ਜੀ, ਸਾਡੇ ਜਿਹੜੇ ਮੁਖੀ ਨੇ, ਅਸੀਂ ਉਹਨਾਂ ਦੇ ਨਾਲ ਆ, ਪਰ ਇਨਸਾਫ ਨਹੀਂ ਮਿਲਦਾ।
ਹੂੰ ਹੂੰ ਜਿਵੇਂ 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 ਤੁਸੀਂ ਕਹਿ ਰਹੇ ਹੋ ਵੀ ਤੀਹ ਸਾਲ ਹੋ ਗਏ ਆ, ਸਰਕਾਰਾਂ ਤੋਂ ਸਾਨੂੰ ਕੋਈ ਆਸ ਨਹੀਂ ਵੀ ਇਨਸਾਫ ਮਿਲੂਗਾ, ਤੇ ਫਿਰ ਇਹ ਯਾਤਰਾ ਕੱਢਣ ਦਾ ਆਪਾਂ ਨੂੰ ਲਾਭ ਕੀ ਹੋਊਗਾ?
ਸਿੱਖ ਪੰਥ ਦੇ ਜਿਹੜੇ ਲੋਕ ਸੁੱਤੇ ਨੇ, ਉਹਨਾਂ ਦੀ ਅੱਖਾਂ ਖੁੱਲ੍ਹ ਜਾਣਗੀਆਂ, ਉਹਨਾਂ ਨੂੰ ਪਤਾ ਲੱਗੇਗਾ, ਜਾਗਰੂਕਤਾ ਆਊਗੀ, ਆਉਣ ਵਾਲੀ ਪੀੜ੍ਹੀ ਨੂੰ ਜਾਗਰੂਕਤਾ ਆਊਗੀ ਵੀ ਸਾਡੇ ਨਾਲ ਇੰਝ ਹੋਇਆ ਤੇ ਆਹ ਕੁਛ ਹੋ ਰਿਹਾ ਹੋਇਆ ਵਾ, ਇਹਦੇ ਇਨਸਾਫ ਲਈ ਆਹ ਕੁਛ ਅਸੀਂ ਕਰਨਾ ਵਾ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ, ਆਉਣ ਵਾਲੀਆਂ ਨਸਲਾਂ ਸਾਨੂੰ ਇਹ ਨਾ ਕਹਿ ਸਕਣਗੀਆਂ ਕਿ ਤੁਸੀਂ ਕੀ ਕੀਤਾ ਸੀ।
ਹੂੰ ਹੂੰ ਜੀ। ਹੂੰ ਹੂੰ ਹੂੰ
ਅਸੀਂ ਉਹਨਾਂ ਨੂੰ ਜਗਾ ਰਹੇ ਹਾਂ, ਉਹਨਾਂ ਬੱਚਿਆਂ ਨੂੰ ਜਿਹੜੀ ਅੱਜ ਸਿੱਖੀ ਖਤਮ ਹੋ ਰਹੀ ਆ, ਉਹਨਾਂ ਦੇ ਅੰਦਰ ਜਜ਼ਬਾ ਭਰ ਰਹੇ ਆ, ਸਪਿਰਿਟ ਭਰ ਰਹੇ ਆ ਕਿ ਬੱਚਿਓ ਉੱਠ ਕੇ ਤੁਸੀਂ ਵੀ ਹੁਣ ਸਿੰਘ ਸੱਜੋ, ਆ ਘੋਨ ਮੋਨ ਛੱਡੋ, ਨਸ਼ੇ ਛੱਡੋ ਤੇ ਗੁਰੂ ਪੰਥ ਦੇ ਲੇਖੇ ਲਾਓ ਤੇ ਇਨਸਾਫ ਲੈਣ ਦਾ ਤਹੱਈਆ ਕਰੋ, ਕਿਉਂਕਿ ਇਨਸਾਫ ਇੰਝ ਨਹੀਂ ਮਿਲਦਾ, ਅੱਖਾਂ ਖੋਲ੍ਹਣੀਆਂ ਪੈਂਦੀਆਂ ਵਾ।
ਹੂੰ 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 ਜੀ। ਜੀ। ਅੱਛਾ, ਇੱਕ ਗੱਲ ਹੋਰ ਮਾਤਾ ਜੀ, ਕਿ ਇਹ ਸਾਰਾ ਕੁਝ ਸਿੱਖਾਂ ਦੇ ਨਾਲ ਹੀ ਕਿਉਂ ਹੁੰਦਾ? ਕਿਉਂਕਿ ਵੇਖੋ, ਸਮੇਂ-ਸਮੇਂ ਅਨੁਸਾਰ ਜੇ ਮੁਗਲ ਰਾਜ ਆਇਆ, ਉਹਨਾਂ ਨੇ ਵੀ ਸਿੱਖਾਂ ਤੇ ਤਸ਼ੱਦਦ ਕੀਤਾ, ਅੰਗਰੇਜ਼ ਰਾਜ ਆਇਆ, ਉਦੋਂ ਵੀ ਸਰਦਾਰਾਂ ਦੀਆਂ ਕੁਰਬਾਨੀਆਂ ਹੋਈਆਂ। ਇਹ ਸਾਰਾ ਕੁਝ ਸਿੱਖਾਂ ਤੇ ਕਿਉਂ ਹੁੰਦਾ?
ਕਿਉਂਕਿ ਸਿੱਖ ਕੌਮ ਇੱਕ ਉਹ ਆ ਜੋ ਕਿਸੇ ਦੇ ਥੱਲੇ ਨਹੀਂ ਲੱਗਦੀ ਤੇ ਹਰ ਇੱਕ ਵਾਸਤੇ ਜ਼ੁਲਮ ਤੇ ਜ਼ਾਲਮ ਦਾ ਟਾਕਰਾ ਇੱਕ ਦ੍ਰਿੜਤਾ ਨਾਲ ਕਰਦੀ ਆ, ਆਪਣਾ ਸੀਸ ਦੇਣ ਤੋਂ ਨਹੀਂ ਡਰਦੀ।
ਜੀ। ਹੂੰ ਹੂੰ ਜੀ। ਹੂੰ
ਮਿਸਾਲ ਆ ਪਹੂ ਵਿੰਡ ਲਾਗੇ ਨੇ ਬਾਬਾ ਦੀਪ ਸਿੰਘ ਸ਼ਹੀਦ ਤਲੀ ਤੇ ਸੀਸ ਧਰਿਆ ਦਰਬਾਰ ਸਾਹਿਬ ਦੀ ਬਹਾਲੀ ਵਾਸਤੇ।
ਜੀ। ਜੀ। ਜੀ ਜੀ ਹੂੰ ਜੀ।
ਠੀਕ ਹੈ, ਅਸੀਂ ਵੀ ਉਹਨਾਂ ਦੀ ਔਲਾਦ ਆ।
ਜੀ, ਜੇ ਮੈਂ ਇਹ ਗੱਲ ਕਵਾਂ ਕਿ ਇਹ ਸਪਿਰਿਟ, ਇਹ ਤਾਕਤ ਆਉਂਦੀ ਕਿੱਥੋਂ ਆ, ਤੇ ਫੇਰ ਆਪਾਂ ਕੀ ਕਵਾਂਗੇ?
ਬਾਣੀ ਵਿੱਚੋਂ ਜੀ, ਜਿਹੜੀ ਅਸੀਂ ਬਾਣੀ ਨਿੱਤ ਪੜ੍ਹਦੇ ਆ, ਸੁਣਦੇ ਆ, ਉਹਨਾਂ ਵਿੱਚੋਂ ਆਉਂਦੀ ਆ।
ਹੂੰ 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 ਹੂੰ
ਫਿਰ ਜਦੋਂ ਖੰਡੇ ਦੀ ਪਹੁਲ ਆਉਂਦੀ ਆ, ਜਿਹੜੀ ਸਾਡੇ ਗੁਰੂ ਨੇ ਬਖਸ਼ੀ ਸਾਨੂੰ, ਉਹਦੇ ਵਿੱਚ ਆਉਂਦੀ ਹੈ ਜੀ।
ਹੂੰ ਹੂੰ ਇਹ ਉੱਥੋਂ ਮਿਲਦੀ ਹੈ।
ਬਿਲਕੁਲ ਜੀ,
ਇੰਨੀ ਉਮਰ ਹੋ ਗਈ, ਤੁਸੀਂ ਥੱਕਦੇ ਨਹੀਂ ਤੁਰਦੇ ਤੁਰਦੇ?
ਬਿਲਕੁਲ ਜੀ। ਮੈਂ ਸਤਾਹਠ ਸਾਲ ਦੀ ਆ, ਮੈਂ ਬਿਲਕੁਲ ਨਹੀਂ ਥੱਕਦੀ, ਬਿਲਕੁਲ ਨਹੀਂ ਥੱਕਦੀ।
ਜੀ, ਬਿਲਕੁਲ ਨਹੀਂ ਥੱਕਦੇ। ਅੱਜ ਵੀ ਜਜ਼ਬਾ ਉਹੀ ਹੈ।
ਉਹੀ ਜਜ਼ਬਾ।
ਉਹਨਾਂ ਮਾਤਾਵਾਂ ਨੂੰ ਜਿਹੜੀਆਂ ਮਾਤਾਵਾਂ ਅੱਜ ਵੀ ਘਰ ਬੈਠੀਆਂ ਨੇ, ਉਹਨਾਂ ਨੂੰ ਮੈਸੇਜ ਦਿਓ ਇੱਕ।
ਹਾਂ, ਬਿਲਕੁਲ। ਉਹਨਾਂ 'ਚ ਵੀ ਵੇਖੋ ਜੀ, ਜਿਹੜੀਆਂ ਬੀਬੀਆਂ, ਮੈਂ ਹੱਥ ਜੋੜ ਕੇ ਬੇਨਤੀ ਕਰਦੀ ਇਹਨਾਂ ਨੂੰ ਵੀ ਆਓ ਬਾਹਰ ਨਿਕਲੋ ਤੇ ਆਪਣਾ ਜਿਹੜਾ ਤੁਹਾਡੇ ਨਾਲ ਬੇਇਨਸਾਫੀ ਹੋਈ ਉਹਨਾਂ ਦੇ ਇਨਸਾਫ ਲਈਏ ਤੇ ਮੋਢੇ ਨਾਲ ਮੋਢਾ ਜੋੜ ਕੇ ਸਾਡੇ ਨਾਲ ਚੱਲੋ।
ਹੂੰ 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 ਜੀ, ਬਹੁਤ ਬਹੁਤ ਧੰਨਵਾਦ ਸਾਡੇ ਗੱਲ।
ਵਾਹਿ ਖਾਲਸਾ।
ਸੋ ਇਹ ਇਹ ਸਾਡੇ ਮਾਤਾ ਜੀ ਨੇ ਜੋ ਇਨਸਾਫ ਯਾਤਰਾ ਦੇ ਵਿੱਚ ਸ਼ਾਮਲ ਹੋਏ ਨੇ। ਤਕਰੀਬਨ ਸੱਤਰ ਸਾਲ ਦੀ ਉਮਰ ਹੈ ਤੇ ਇੰਨੀ ਉਮਰ, ਵਡੇਰੀ ਉਮਰ ਦੇ ਵਿੱਚ ਪੈਦਲ ਤੁਰ ਕੇ ਜਾਣਾ ਬਹੁਤ ਹੀ ਔਖਾ ਹੁੰਦਾ ਹੈ। ਆਪਾਂ ਕੁਝ ਹੋਰ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਇਨਸਾਫ ਮਿਲੇਗਾ। ਇਨਸਾਫ ਦੀ ਇਸ ਲੜਾਈ ਵਿੱਚ ਬਹੁਤ ਸਾਰੀਆਂ ਸ਼ਖਸੀਅਤਾਂ ਜਿਹੜੀਆਂ ਉਹ ਸ਼ਮੂਲੀਅਤ ਕਰ ਰਹੀਆਂ ਨੇ। ਇਸੇ ਕੜੀ ਨੂੰ ਅੱਗੇ ਤੋਰਦਿਆਂ ਹੋਇਆ ਸਾਡੇ ਨਾਲ ਸਰਦਾਰ ਹਰਮਨਪ੍ਰੀਤ ਸਿੰਘ ਜੀ ਕਥਾਵਾਚਕ ਨੇ, ਜ਼ਿਲ੍ਹਾ ਪ੍ਰਧਾਨ ਨੇ। ਆਓ ਕਰਦੇ ਹਾਂ ਗੱਲਾਂ ਬਾਤਾਂ, ਜਾਣਦੇ ਹਾਂ ਪੂਰੀ ਕਹਾਣੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀਓ,
ਤੀਹ ਸਾਲ ਹੋ ਗਏ ਆ, ਕੀ ਆਸ ਹੈਗੀ ਆ ਵੀ ਕੋਈ ਇਨਸਾਫ ਮਿਲੂਗਾ? ਤੀਹ ਤੋਂ ਉੱਪਰ ਪੈਂਤੀ ਛੱਤੀ ਹੋ ਗਏ ਹੋਣੇ
ਮੈਂ ਬੇਨਤੀ ਕਰਦਿਆਂ ਕਿ ਭਾਈ ਖਾਲੜਾ ਜੀ ਨਾ ਆਪਣੀ ਸਪੀਚ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬਚਨ ਕਹਿੰਦੇ ਹੁੰਦੇ ਸੀ ਕਿ ਜਿਸ ਦਿਨ ਪਹਿਲੀ ਵਾਰ ਸੂਰਜ ਡੁੱਬਣ ਲੱਗਾ ਨਾ, ਤੇ ਦੇਸ਼ ਦੇ ਵਿੱਚ ਹਾਹਾਕਾਰ ਮੱਚ ਗਈ ਵੀ ਹਨੇਰਾ ਆ ਰਿਹਾ ਤੇ ਕੀ ਹੋਵੇਗਾ।
ਜੀ। ਹੂੰ ਬਿਲਕੁਲ ਹੂੰ
ਸੂਰਜ ਢਲਿਆ, ਹਨੇਰਾ ਹੋਇਆ, ਹਰੇ ਹਨੇਰੇ ਨੇ ਆਪਣਾ ਪੂਰਾ ਪ੍ਰਤਾਪ ਕੀਤਾ।
ਜੀ ਹੂੰ ਹੂੰ
ਉਸ ਸਮੇਂ ਇੱਕ ਕੁੱਲੀ ਦੇ ਵਿੱਚੋਂ ਛੋਟੀ ਜੀ ਲਾਟ ਦੀਵੇ ਦੀ ਜਗਾਈ ਵਿਖਾਲੀ ਦਿੱਤੀ।
ਜੀ
ਉਸ ਲਾਟ ਨੇ ਲਾਗੇ ਲਾਗੇ ਆਪਣੇ ਹਨੇਰਾ ਪੂਰਾ ਖਤਮ ਹੀ ਕਰਤਾ।
ਬਿਲਕੁਲ।
ਔਰ ਇਹ ਹੁਕਮ ਕੀਤਾ ਹੋਵੇ ਮਾਨੋ ਵੀ ਹਨੇਰਾ ਭਾਵੇਂ ਕਿੰਨੇ ਵੀ ਜੋਬਨ ਤੇ ਹੋਵੇ, ਪਰ ਮੇਰੇ ਕੋਲੇ ਹਨੇਰਾ ਆ ਕੇ ਪ੍ਰਭਾਵ ਨਹੀਂ ਛੱਡ ਸਕਦਾ, ਮੇਰੇ ਕੋਲੇ ਚਾਨਣ ਹੈ।
ਹੂੰ ਹੂੰ ਹੂੰ
ਇਹ ਜੋ ਅੱਜ ਆਪ ਜੀ ਵੇਖ ਰਹੇ ਹੋ, ਅੱਜ ਤੋਂ ਤੀਹ ਸਾਲ ਜੋ ਪਹਿਲਾਂ ਸੀ, ਹਾਲਾਤ ਜਿਉਂ ਦੇ ਤਿਉਂ ਨੇ, ਕੋਈ ਫਰਕ ਨਹੀਂ ਹੈ।
ਹੂੰ
ਉਦੋਂ ਵੀ ਸਰਕਾਰਾਂ ਕਰਦੀਆਂ ਸੀ, ਅੱਜ ਵੀ ਕਰਦੀਆਂ ਨੇ।
ਜੀ।
ਇੱਕ ਲਾਟ ਉਦੋਂ ਭਾਈ ਜਸਵੰਤ ਸਿੰਘ ਜੀ ਹੋਣੀ ਬਣ ਕੇ ਦੀਵੇ ਵਾਂਗੂ ਜਗੇ ਤੇ ਇੱਕ ਲਾਟ ਜਿਹੜੀ ਆ ਤੁਹਾਡੇ ਸਾਹਮਣੇ ਹੈ।
ਹੂੰ
ਅੱਜ ਇੱਕ ਜਸਵੰਤ ਸਿੰਘ ਨਹੀਂ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਤੁਹਾਨੂੰ ਭਾਈ ਜਸਵੰਤ ਸਿੰਘ ਜੀ ਖਾਲੜਾ ਦਿਸ ਰਹੇ ਨੇ।
ਬਿਲਕੁਲ। ਬਹੁਤ ਸਾਰੇ ਲੋਕ ਨਾ ਸਵਾਲ ਕਰਦੇ ਆ, ਕੱਲ ਪਰਸੋਂ ਸਾਡੇ ਇੱਕ ਪੱਤਰਕਾਰ ਨੇ ਤੁਹਾਡੇ ਵਿਰੋਧੀਆਂ ਕੋਲੋਂ ਸਵਾਲ ਕੀਤਾ ਤਾਂ ਉਹਨਾਂ ਨੇ ਕਿਹਾ ਵੀ ਵਡਾਲਾ ਸਾਹਿਬ ਤੇ ਹੁਣ ਐਵੇਂ ਜਾਣ ਕੇ ਛੇੜ ਕੇ ਬਹਿ ਗਏ ਨੇ, ਕਿਉਂਕਿ ਇਹ ਹੁਣ ਆਪਣਾ ਰਾਜਨੀਤੀ ਵਿੱਚ ਆਉਣ ਵਾਸਤੇ ਇਹ ਸਾਰਾ ਕੁਝ ਹੋ ਰਿਹਾ, ਇਹ ਸਾਰਾ ਕੁਝ ਰਾਜਨੀਤਿਕ ਸਟੰਟ ਹੈ।
ਜੀ ਜੀ
ਕਿਵੇਂ ਦੇਖਦੇ ਹੋ ਇਸ ਗੱਲ?
ਦੇਖੋ ਜੀ, ਵਿਰੋਧੀਆਂ ਨੇ ਤੇ ਆਪਣੀ ਪੂਰਾ ਜ਼ੋਰ ਲਾਉਣਾ ਹੁੰਦਾ ਵੀ ਦੂਸਰੀ ਪਾਰਟੀ ਨੂੰ ਨਵਾਉਣ ਵਾਸਤੇ, ਦੂਸਰੀ ਧਿਰ ਨੂੰ ਕਮਜ਼ੋਰ ਬਣਾਉਣ ਵਾਸਤੇ।
ਹੂੰ
ਇਹ ਭਾਈ ਵਡਾਲਾ ਜੀ ਦਾ ਕੋਈ ਆਪਣਾ ਪਰਸਨਲ ਜਿਹੜਾ ਇਹ ਮਾਰਚ ਨਹੀਂ ਆ।
ਹੂੰ
ਇਹ ਮਾਰਚ ਬੀਬੀ ਪਰਮਜੀਤ ਕੌਰ ਜੀ ਖਾਲੜਾ ਜਿਹੜੇ ਨੇ, ਉਹਨਾਂ ਦੀ ਪਰਮਿਸ਼ਨ ਦੇ ਨਾਲ, ਉਹਨਾਂ ਦੇ ਸਹਿਯੋਗ ਦੇ ਨਾਲ ਔਰ ਪੂਰੀ ਜਿਹੜੀ ਗੁਰ ਜਿਹੜੀਆਂ ਪੰਥਕ ਧਿਰਾਂ ਨੇ ਉਹਨਾਂ ਦੇ ਨਾਲ ਵਿਚਾਰ ਕਰਕੇ ਇਹ ਭਾਈ ਜਸਵੰਤ ਸਿੰਘ ਜੀ ਖਾਲੜਾ ਦੀ ਸ਼ਹਾਦਤ ਨੂੰ ਨਤਮਸਤਕ ਹੋਣ ਵਾਸਤੇ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਔਰ ਹਕੂਮਤ ਨੂੰ ਹੁਲਾਰਾ ਦੇਣ ਵਾਸਤੇ ਕਿ ਹਕੂਮਤ ਕਿਤੇ ਬੇਸ਼ੱਕ ਅੱਜ ਇਹ ਨਾ ਸੋਚੇ ਵੀ ਪਚਾਨਵੇਂ ਤੋਂ ਦੋ ਹਜ਼ਾਰ ਪੰਜੀ ਆ ਚੱਲਿਆ ਤੇ ਭਾਈ ਜਸਵੰਤ ਸਿੰਘ ਨੂੰ ਲੋਕ ਭੁੱਲ ਹੀ ਹੋਣਗੇ, ਨਹੀਂ, ਅੱਜ ਉਹਨਾਂ ਦੀ ਯਾਦ ਤਾਜ਼ਾ ਹਰੇਕ ਦੇ ਹਿਰਦੇ ਦੇ ਵਿੱਚ ਭਾਈ ਜਸਵੰਤ ਸਿੰਘ ਜੀ ਦੀ ਤਸਵੀਰ ਜਿਹੜੀ ਉਕਰੀ ਹੋਈ ਹੈ।
ਹੂੰ ਪਿੱਛੇ ਜੀ ਹੂੰ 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 ਬਿਲਕੁਲ।
ਜਿਵੇਂ ਇਸ ਮਾਝੇ ਦੇ ਖਿੱਤੇ ਦੇ ਜਿਹੜੀ ਸੰਗਤ ਹੈ ਉਹ ਸੰਤ ਬਾਬਾ ਜਰਨੈਲ ਸਿੰਘ ਜੀਆਂ ਨੂੰ ਪ੍ਰੇਮ ਕਰਦੀ ਹੈ, ਉਸੇ ਤਰਤੀਬ ਇਹ ਹਰ ਇੱਕ ਕੌਮ ਦਾ ਜਿਹੜਾ ਦਰਦ ਰੱਖਣ ਵਾਲਾ ਉਹਦੇ ਹਿਰਦੇ ਦੇ ਵਿੱਚ ਭਾਈ ਜਸਵੰਤ ਸਿੰਘ ਦਾ ਨਾਮ ਹੈ।
ਹੂੰ ਹੂੰ ਹੂੰ
ਉਸੇ ਨਾਮ ਨੂੰ ਜਿਉਂਦਾ ਰੱਖਣ ਵਾਸਤੇ ਔਰ ਸ਼ਹੀਦਾਂ ਨੂੰ ਨਤਮਸਤਕ ਹੋਣ ਵਾਸਤੇ ਜਿਹੜਾ ਇਹ ਮਾਰਚ ਰੱਖਿਆ ਜੀ, ਵਿਰੋਧੀ ਜੋ ਮਰਜ਼ੀ ਕਹੀ ਜਾਏ।
ਹੂੰ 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 ਇਹ ਉਹਨਾਂ ਤੇ ਇੱਥੋਂ ਤੱਕ ਵੀ ਕਿਹਾ ਕਿ ਇਹ ਤੇ ਸਾਰਾ ਕੁਝ ਪੈਸੇ ਇਕੱਠੇ ਕਰਨ ਦੇ ਬਾਰੇ ਕਰ ਰਹੇ ਨੇ।
ਸਾਨੂੰ ਤੇ ਹਾਲੇ ਤੱਕ ਦਿਸਿਆ ਨਹੀਂ ਜੀ ਵੀ ਕੋਈ ਪੈਸਾ ਦਿੰਦਾ। ਅਸੀਂ ਤੇ ਆਪਣੇ ਕੋਲੋਂ ਦਸਾਂ ਨੌਂ ਦੀ ਕਮਾਈ ਦੇ ਵਿੱਚੋਂ ਰੁਪਈਆ ਰੁਪਈਆ ਲਾ ਕੇ ਤੇ ਅਸੀਂ ਸਾਰੇ ਪ੍ਰਬੰਧ ਕੀਤੇ ਨੇ, ਸਾਨੂੰ ਤੇ ਕੋਈ ਇੱਦਾਂ ਦਾ ਮਿਲਿਆ ਨਹੀਂ।
ਹੂੰ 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 ਹੂੰ
ਹਾਂ, ਵਿਰੋਧੀਆਂ ਨੂੰ ਮਿਲੇ ਹੋਣਗੇ ਜਿਨ੍ਹਾਂ ਨੇ ਪੈਸੇ ਲੈ ਕੇ ਤੇ ਜਿਹੜੇ ਚੁੱਪ ਕਰਕੇ ਸ਼ਹੀਦੀਆਂ ਨੂੰ ਦਬਾਉਣ ਤੇ ਯਤਨ ਕਰ ਰਹੇ ਆ।
ਹੂੰ
ਹੋ ਸਕਦਾ ਵੀ ਉਹਨਾਂ ਨੇ ਪੈਸੇ ਲੈ ਕੇ ਤੇ ਮਸਲੇ ਦੱਬੇ ਹੋਣ ਜਾਂ ਦੱਬਣਾ ਚਾਹੁੰਦੇ ਹੋਣ
ਹੂੰ ਜੀ। ਸਿੰਘ ਸਾਹਿਬ, ਇੱਕ ਗੱਲ ਹੈਗੀ ਆ ਵੀ ਤੀਹ ਸਾਲ ਹੋ ਗਏ ਆਪਾਂ ਨੂੰ ਇਨਸਾਫ ਉਡੀਕਦਿਆਂ ਨੂੰ, ਹਨਾ? ਜੇ ਤੀਹ ਸਾਲ ਤੱਕ ਇਨਸਾਫ ਨਹੀਂ ਮਿਲਿਆ ਆਪਾਂ ਨੂੰ, ਕੀ ਹੁਣ ਲੱਗਦਾ ਵੀ ਆ ਰੋਸ ਮਾਰਚ ਕਰਨ ਦਾ ਆਪਾਂ ਨੂੰ ਕੋਈ ਫਾਇਦਾ ਹੋਊਗਾ? ਇਹਦੇ ਲਾਭ ਕੀ ਹੋਣਗੇ? ਜੇ ਸਰਕਾਰਾਂ ਤੋਂ ਤਾਂ ਕੋਈ ਆਸ ਹੈ ਨਹੀਂ, ਇਹ ਵੀ ਕਹਿ ਰਹੇ ਲੋਕ ਵੀ ਸਰਕਾਰਾਂ ਇਨਸਾਫ ਨਹੀਂ ਦਿੰਦੀਆਂ, ਹਨਾ?
ਜੀ।
ਫਿਰ ਇਹਦਾ ਆਪਾਂ ਨੂੰ ਲਾਭ ਕੀ ਇਹਦਾ ਆ ਸਾਰਾ ਜਿਹੜਾ ਆਪਾਂ ਕਰਦੇ ਹਾਂ ਪ੍ਰੋਗਰਾਮ?
ਦੇਖੋ ਜੀ, ਅਸੀਂ ਵਿਦਿਆ ਦੇ ਦੌਰਾਨ ਨਾ ਮਹਾਂਪੁਰਸ਼ਾਂ ਦੇ ਕੋਲੋਂ ਸੁਣਦੇ ਰਹੇ ਵੀ ਇੱਕ ਸਾਖੀ ਆਉਂਦੀ,
ਹੂੰ
ਇੱਕ ਬੰਦਗੀ ਵਾਲਾ ਭਲਾ ਕੰਮ ਕਰਨ ਵਾਲਾ ਪਾਣੀ ਦੇ ਵਿੱਚੋਂ ਠੂਹੇ ਨੂੰ ਕੱਢਦਾ ਤੇ ਠੂਹਾ ਆਪਣੇ ਸੁਭਾਅ ਮੁਤਾਬਕ ਬਾਰ-ਬਾਰ ਉਹਦੇ ਡੰਗ ਮਾਰਦਾ।
ਜੀ ਹੂੰ
ਕਈ ਵਾਰ ਉਹਨੇ ਪਾਣੀ ਚੋਂ ਕੱਢਿਆ, ਕਈ ਵਾਰ ਠੂਹੇ ਨੇ ਡੰਗ ਮਾਰਿਆ। ਪੁੱਛਣ ਵਾਲੇ ਨੇ ਪੁੱਛ ਲਿਆ, ਬਾਬਾ ਇਹ ਕੀ ਕਰਦਾ ਵੀ ਤੇਰੇ ਬਾਰ-ਬਾਰ ਡੰਗ ਮਾਰਿਆ ਜਾ ਰਿਹਾ ਤੇ ਤੂੰ ਉਹਨੂੰ ਕਿਉਂ ਕੱਢਦਾ ਬਾਹਰ?
ਹੂੰ ਜੀ।
ਪਰ ਉੱਥੇ ਸੰਤ ਬਿਰਤੀ ਨੇ ਜਵਾਬ ਦਿੱਤਾ ਸੀ ਵੀ ਇਹਦਾ ਕੰਮ ਹੈ ਡੰਗ ਮਾਰਨਾ, ਸਾਡਾ ਕੰਮ ਹੈ ਬਚਾਉਣਾ।
ਹਾਂ ਜੀ।
ਇਸ ਵਾਸਤੇ ਪੰਥ ਦਰਦੀਆਂ ਦਾ ਜਿਹੜਾ ਕੰਮ ਹੈ ਉਹ ਹੈ ਉਹਨਾਂ ਸ਼ਹੀਦਾਂ ਨੂੰ ਔਰ ਇਨਸਾਫ ਵਾਸਤੇ ਜੂਝਣਾ।
ਹੂੰ ਹੂੰ ਹੂੰ
ਜਿਹੜੇ ਗੁਲਾਮ ਲੋਕ ਨੇ, ਹੋ ਸਕਦਾ ਵੀ ਉਹਨਾਂ ਦਾ ਘਰੇ ਬੈਠ ਕੇ ਸਰਦਾ ਹੋਵੇ, ਪਰ ਜਿਨ੍ਹਾਂ ਦੇ ਅੰਦਰ ਗੁਰੂ ਦਾ ਸ਼ਬਦ ਹੈ, ਸੱਚ ਤੇ ਪਹਿਰਾ ਦੇਣ ਵਾਲੇ, ਉਹ ਹੁਣ ਵੀ ਇਸ ਗੱਲ ਤੇ ਪਹਿਰਾ ਦੇ ਰਹੇ ਆ।
ਹੂੰ ਜੀ ਹੂੰ
ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਪਹਿਰਾ ਦੇਣਗੇ, ਹੋਵੇ ਨਾ ਹੋਵੇ ਉਹ ਪਰਮੇਸ਼ਰ ਦੇ ਵੱਸ।
ਹੂੰ ਕੁਝ ਲੋਕ ਅਜੇ ਵੀ ਘਰਾਂ ਦੇ ਵਿੱਚ ਬੈਠੇ ਨੇ, ਆਓ ਇੱਕ ਪੰਥ ਵੱਲੋਂ ਉਹਨਾਂ ਨੂੰ ਆਵਾਜ਼ ਦਿੱਤੀ ਜਾਵੇ ਕਿ ਆਓ ਯਾਰ ਆਪਣੇ ਇਨਸਾਫ ਵਾਸਤੇ ਲੜੀਏ। ਇੱਕ ਉਹਨਾਂ ਦੀ ਜਿਹੜੀ ਸ਼ਖਸੀਅਤ ਸੀ ਭਾਈ ਖਾਲੜਾ ਜੀ ਦੀ, ਘਰ ਘਰ ਪਹੁੰਚ ਜਾਵੇ, ਲੋਕਾਂ ਨੂੰ ਪਤਾ ਲੱਗੇ ਵੀ ਅਸੀਂ ਕੌਣ ਸਾਂ, ਸਾਡੇ ਸਾਡਾ ਵਿਰਸਾ ਕੀ ਹੈ, ਸਾਡੀ ਸ਼ਹਾਦਤਾਂ ਕਿਵੇਂ ਹੋਈਆਂ, ਜਾਂ ਭਾਈ ਸਾਹਿਬ ਦਾ ਜੀਵਨ ਕਿਸ ਤਰ੍ਹਾਂ ਦਾ ਸੀ।
ਜਦੋਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੀੜ ਦੀ ਸੰਪਾਦਨਾ ਕਰਨ ਲੱਗੇ ਨਾ, ਚਾਰ ਭਗਤ ਮਹਾਰਾਜ ਦੀ ਕੋਲ ਚੱਲ ਕੇ ਆਏ।
ਜੀ।
ਇੱਕ ਨੇ ਇਹ ਗੱਲ ਆਖੀ ਸੀ, ਕਹਿੰਦੇ ਮਹਾਰਾਜ ਮੈਂ ਤੇ ਕਹਿੰਦਾ ਵੀ ਚੁੱਪ ਵੇ ਅੜਿਆ, ਚੁੱਪ ਵੇ ਅੜਿਆ, ਬੋਲਣ ਦੀ ਨਹੀਂ ਜਾਏ ਵੇ ਅੜਿਆ, ਕਿ ਮਹਾਰਾਜ ਬੰਦੇ ਨੂੰ ਬੋਲਣਾ ਹੀ ਨਹੀਂ ਚਾਹੀਦਾ।
ਹੂੰ ਬਿਲਕੁਲ।
ਪਰ ਸਤਿਗੁਰੂ ਮਹਾਰਾਜ ਜੀ ਕਹਿੰਦੇ, ਗੁਰੂ ਬਾਬੇ ਦੀ ਬਾਣੀ ਕਹਿੰਦੀ ਹੈ, ਜਬ ਲਗ ਦੁਨੀਆ ਰਹੀ ਹੈ ਨਾਨਕ, ਕਿਛ ਸੁਣੀਐ ਕਿਛ ਕਹੀਐ।
ਹੂੰ ਹੂੰ
ਜਿਹੜਾ ਬੰਦਾ ਜੀਂਦਾ ਹੁੰਦਾ ਉਹ ਬੋਲਦਾ ਹੁੰਦਾ, ਜਿਹੜਾ ਚੁੱਪ ਹੋ ਜਾਂਦਾ ਉਹ ਮਰਿਆ ਹੁੰਦਾ।
ਹੂੰ ਹੂੰ
ਇਸ ਵਾਸਤੇ ਜਿਹੜਾ ਬੋਲੂਗਾ ਉਹਦੀ ਜੀਂਦਿਆਂ 'ਚ ਗਿਣਤੀ ਹੈ, ਜਿਹੜਾ ਚੁੱਪ ਕਰਕੇ ਘਰੇ ਬੈਠਾ ਉਹਨੂੰ ਸਮਝ ਲਓ ਵੀ ਉਹ ਜਹਾਨ ਤੋਂ ਮਰ ਚੁੱਕਾ।
ਹੂੰ ਇੱਕ ਅਪੀਲ ਤਾਂ ਕੀਤੀ ਜਾ ਸਕਦੀ ਨਾ ਵੀ ਆ ਜਾਓ ਯਾਰ, ਪੰਥ ਪੁਕਾਰ ਰਿਹਾ।
ਬਿਲਕੁਲ ਅਪੀਲ ਕੀਤੀ ਜਾਂਦੀ ਹੈ ਜੀ, ਬੜੇ ਭਾਵਨਾ ਦੇ ਨਾਲ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਆਓ ਤੁਸੀਂ ਮੋਢੀ ਬਣ ਕੇ ਚੱਲੋ, ਅਸੀਂ ਤੁਹਾਡਾ ਸਾਥ ਦਿੰਦੇ ਹਾਂ।
ਬਿਲਕੁਲ, ਵੈਰੀ ਗੁੱਡ,
ਜੇ ਕੋਈ ਕਹਿੰਦਾ ਵੀ ਪੈਸੇ ਇਕੱਠੇ ਕਰਨ ਵਾਸਤੇ ਜਾਂ ਹੋਰ ਟਕਵਾਂ, ਤੁਸੀਂ ਅੱਗੇ ਚੱਲੋ, ਅਸੀਂ ਤੁਹਾਡਾ ਸਾਥ ਦਿੰਦੇ ਹਾਂ, ਤੁਸੀਂ ਪੈਸੇ ਇਕੱਠੇ ਕਰ ਲਓ।
ਵੈਰੀ ਗੁੱਡ, ਬਿਲਕੁਲ ਬਿਲਕੁਲ।
ਆਓ ਰਲ ਮਿਲ ਕੇ ਆਪਾਂ ਇਸ ਗੁਲਾਮੀ ਦੀਆਂ ਜੰਜੀਰਾਂ ਨੂੰ ਕੱਟੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ। ਸੋ ਇਹ ਸਨ ਭਾਈ ਹਰਮਨਪ੍ਰੀਤ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਵੇਂ ਇਹ ਇਨਸਾਫ ਮੋਰਚਾ ਮੋਰਚਾ ਜਿਹੜਾ ਲੱਗਿਆ ਜਾ ਰਿਹਾ ਤੇ ਪਿੰਡ ਪਿੰਡ ਜਾ ਕੇ ਸਾਡੇ ਸ਼ਹੀਦਾਂ ਨੂੰ ਯਾਦ ਕੀਤਾ ਗਿਆ। ਪਹਿਲਾਂ ਭਾਈ ਕੌਂਕੇ ਜੀ ਦੀ ਸ਼ਹਾਦਤ ਨੂੰ ਲੈ ਕੇ ਉਹਨਾਂ ਦੇ ਪਿੰਡ ਤੋਂ ਇਹ ਰਥ ਯਾਤਰਾ ਜਿਹੜੀ ਆ ਇਹ ਕੱਢੀ ਗਈ, ਇਨਸਾਫ ਯਾਤਰਾ। ਅੱਜ ਭਾਈ ਜਸਵੰਤ ਸਿੰਘ ਜੀ ਖਾਲੜਾ ਮਾਝੇ ਵਾਲੇ, ਮਾਝੇ ਵਾਲਿਆਂ ਦੀ ਇਹ ਬਹੁਤ ਵੱਡੀ ਸ਼ਹਾਦਤ ਸੀਗੀ ਭਾਈ ਜਸਵੰਤ ਸਿੰਘ ਖਾਲੜਾ ਜੀ, ਜਿਨ੍ਹਾਂ ਨੇ ਆਪਣੀ ਕੁਰਬਾਨੀ ਦੇ ਕੇ ਉਹਨਾਂ ਲਵਾਰਸ ਲਾਸ਼ਾਂ ਦੇ ਵਾਰਸ ਬਣੇ, ਜਿਨ੍ਹਾਂ ਨੂੰ ਕਦੇ ਸਮੇਂ ਦੀ ਹਕੂਮਤ ਨੇ ਕੋਹ ਕੋਹ ਕੇ ਮਾਰਿਆ ਤੇ ਕਹਿੰਦੇ ਵੀ ਇਹਨਾਂ ਦਾ ਅੱਗਾ ਪਿੱਛਾ ਕੋਈ ਨਹੀਂ, ਪਰ ਭਾਈ ਜਸਵੰਤ ਸਿੰਘ ਖਾਲੜਾ ਸਾਹਿਬ ਉਹ ਉਹਨਾਂ ਲਾਸ਼ਾਂ ਦੇ ਵਾਰਸ ਬਣੇ ਤੇ ਅੱਜ ਉਹਨਾਂ ਦੇ ਇਨਸਾਫ ਵਾਸਤੇ ਇਹ ਲੜਾਈ ਜਿਹੜੀ ਆ ਲੜੀ ਜਾ ਰਹੀ ਹੈ।